ਇਹ ਪਿਛਲੇ ਸਾਵਣ ਦੇ ਮਹੀਨੇ ਚ ਬਾਰਿਸ਼ ਆਈ ਸੀ ਤੇ ਵਿਚੇ ਵਾਂ ਲੱਗਦਾ ਸੀ ਪਾਣੀ ਹੋ ਗਿਆ ਜ਼ਿਆਦਾ ਪਿੱਛੇ ਬਹੁਤ ਜ਼ਿਆਦਾ ਕੰਧ ਬੈ ਗਈ ਸੀ ਸਾਰੀ ਉਹਦੇ ਕਾਰਨ ਕਵਰੇ ਡਿੱਗ ਗਏ। ਉਹ ਕੰਧੇ ਤਾਂ ਪੱਕੇ ਦੀ ਥੰਡੋਂ ਕੱਚੀ ਸੀਗੀ। ਪਿਗਾਰੇ ਦੀ ਚਣਾਈ ਸੀ ਉੱਤੋਂ ਪਲਸਤਰ ਕੀਤੇ ਹੋਏ ਸੀਗੇ। ਜਦੋਂ ਬਾਰਿਸ਼ ਦਿਨਾਂ ਨਾਲ ਪਾਣੀ ਪਿੱਛੇ ਲੱਗ ਕੇ ਕੰਧ ਬੈ ਗਈ ਨਾ ਤੇਰੇ ਛੱਤ ਤੋਂ ਬੱਤੇ ਤਾਂ ਇਹ ਡਿੱਗ ਗਏ ਸੀ। ਮੇਰਾ ਨਾਮ ਰਣਜੀਤ ਕੌਰ ਮੇਰੇ ਪਤੀ ਦਾ ਨਾਮ ਬਦੇਲ ਸਿੰਘ ਪਿੰਡ ਖੜਕ ਸਿੰਘ ਬੋਦੀ ਵਾਲਾ ਗ੍ਰੰਥੀ ਸੀ ਇਹ ਐਕਸੀਡੈਂਟ ਤੋਂ ਲੇਕਰ 7:00 ਵਜੇ ਦੀ ਸਰਚਨ ਤੋਂ ਦੇ ਕਾਰਨ ਨਾ ਤੱਕ ਪਾਣੀ ਨਹੀਂ ਹੁੰਦੇ ਐਨੀ ਕਮਾਈ ਹੈ ਨਹੀਂ ਸੀ ਜੇ ਉਸ ਪਾਸਾ ਦੇ ਵਿੱਚ ਅਸੀਂ ਕਿਸੇ ਦਿਨ ਹੀ ਨਾ ਡੇ ਗੋਠੀ ਚ ਬੈਠੇ ਸੀ ਉਹਨਾਂ ਨੇ ਉੱਥੇ ਸਾਨੂੰ ਬਿਠਾ ਲਿਆ ਸੀ ਜਦੋਂ ਫਿਰ ਉਹਨਾਂ ਨੇ ਮਿਸਤਰੀ ਲਾ ਲਿਆ ਤੇ ਸਾਨੂੰ ਘਰੇ ਪਿਆਈ ਤਾਂ ਦੋ ਹੀ ਖਾਲਸਾ 侧 ਵਾਲਿਆਂ ਨੇ ਸਾਨੂੰ ਤਰਪਾਲ ਦਿੱਤੀ ਤਾਂ ਅਸੀਂ ਹਮਦਰ ਨਜ਼ਾਰਾ ਕੀਤਾ ਉਹ ਕਿ ਖਾਲਸਾ 侧 ਵਾਲਿਆਂ ਨੇ ਦੋ ਕਮਰੇ ਇੱਕ ਰਸੋਈ ਸਾਨੂੰ ਬੁਲਾ ਕੇ ਦਿੱਤੀ ਅਸੀਂ ਖਾਲਸਾ 侧 ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ